ਨਦੀਆਂ ਦੇ ਪਾਰ।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸਾਉਣ ਦਾ ਮਹੀਨਾ ਹਰਿਆਲੀ ਤੇ ਖੁਸ਼ਹਾਲੀ ਦਾ ਜੋ ਮਹੀਨਾ ਹੁੰਦਾ ਹੈ, ਇਸ ਮਹੀਨੇ ਦੇ ਵਿੱਚ ਜੋ ਕੁੜੀਆਂ ਹੁੰਦੀਆਂ ਨੇ, ਵਿਆਹ ਹੁੰਦਾ ਉਹਨਾਂ ਦਾ, ਤਾਂ ਉਹ ਪਹਿਲੀ ਵਾਰ ਸਾਉਣ ਕੱਟਣ ਆਪਣੇ ਪੇਕੇ ਪਿੰਡ ਆਉਂਦੀਆਂ ਨੇ, ਤਾਂ ਉੱਥੇ ਪਿੱਪਲਾਂ 'ਤੇ ਪੀਂਘਾਂ ਪਾਈਆਂ ਜਾਂਦੀਆਂ ਨੇ, ਤਰਿੰਜਣਾਂ ਲਾਈਆਂ ਜਾਂਦੀਆਂ ਨੇ ਅਤੇ ਇਹ ਤੀਆਂ ਮਨਾਈਆਂ ਜਾਂਦੀਆਂ ਨੇ। ਅੱਜ ਪਿੰਡ ਬਰੌਲੀ ਦੇ ਵਿੱਚ ਤੀਆਂ ਮਨਾਈਆਂ ਗਈਆਂ ਨੇ। ਸੋ ਇੱਥੇ ਵੀ ਨੱਚ ਟੱਪ ਕੇ ਜੋ ਕੁੜੀਆਂ ਚਿੜੀਆਂ ਨੇ, ਬੀਬੀਆਂ ਭੈਣਾਂ ਨੇ, ਉਹਨਾਂ ਨੇ ਖੂਬ ਗਿੱਧਾ ਪਾਇਆ, ਚਰਖੇ ਦਿਖਾਏ ਗਏ ਨੇ ਅਤੇ ਇੱਥੋਂ ਦੀ ਤੁਹਾਨੂੰ ਇਹ ਪੂਰੀ ਜਾਣਕਾਰੀ ਦਿਖਾਉਂਦੇ ਹਾਂ ਅਤੇ ਕੁਝ ਆਪਾਂ ਸਵਾਲ ਵੀ ਕਰਦੇ ਹਾਂ। ਇੱਥੇ ਜੋ ਬੱਚੇ ਨੇ ਉਹਨਾਂ ਨੂੰ ਪੁੱਛਦੇ ਹਾਂ ਕਿ ਜੋ ਇਹ ਆਪਣੀ ਵਿਰਾਸਤ ਆ, ਇਹਦੇ ਬਾਰੇ ਉਹਨਾਂ ਨੂੰ ਕਿੰਨਾ ਕੁ ਪਤਾ। ਅਤੇ ਆਓ ਫਿਰ ਦਿਖਾਉਂਦੇ ਤੁਹਾਨੂੰ ਪੂਰੀ ਜਾਣਕਾਰੀ।
ਕੇਲਾ ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਨਿੱਕੀ ਹੁੰਦੀ ਮੈਂ ਰਹੀ ਨਾਨਕੇ ਖਾਂਦੀ ਦੁੱਧ ਮਲਾਈਆਂ, ਵੀ ਤੁਰਦੀ ਦਾ ਲਕ ਝੂਟੇ ਖਾਵੇ, ਤੁਰਦੀ ਦਾ ਲਕ ਝੂਟੇ ਖਾਵੇ। ਪੈਰੀਂ ਝਾਂਜਰਾਂ ਪਾਈਆਂ, ਗਿੱਧੇ ਵਿੱਚ ਨੱਚਦੀ ਦਾ ਦੇਵੇ ਰੂਪ ਦਵਾਈਆਂ, ਗਿੱਧੇ ਵਿੱਚ ਨੱਚਦੀ ਦਾ ਦੇਵੇ ਰੂਪ ਦਵਾਈਆਂ, ਗਿੱਧੇ ਵਿੱਚ ਨੱਚਦੀ ਦਾ ਦੇਵੇ ਰੂਪ ਦਵਾਈਆਂ, ਗਿੱਧੇ ਵਿੱਚ ਨੱਚਦੀ ਦਾ।
ਧਰਤੀ ਪੜ ਸੁੱਟੀਏ ਜਿੱਥੇ ਅਸੀਂ ਮੇਲਣਾ ਚਾਹੀਏ, ਧਰਤੀ ਪੜ ਸੁੱਟੀਏ ਜਿੱਥੇ ਅਸੀਂ ਮੇਲਣਾ ਚਾਹੀਏ, ਧਰਤੀ ਪੜ ਸੁੱਟੀਏ। ਡੇਰਾ ਡੇਰਾ ਪਾਈ ਵੇ ਟਰੱਕ ਵਾਲਿਆ, ਉਹ ਪਾਈ ਵੇ ਟਰੱਕ ਵਾਲਿਆ, ਤੇਰੇ ਵਰਗਾ ਪਰੋਣਾ ਮੇਰਾ। ਥੋੜੀ ਥੋੜੀ ਚੱਲ ਕੱਪ ਵੇ, ਵੇ ਥੋੜੀ ਥੋੜੀ ਚੱਲ ਕੱਪ ਵੇ, ਨਾਲ ਦੁੱਖ ਦਾ ਕਾਲਜਾ ਮੇਰਾ। ਰੋਂਦੇ ਕਰਵੇ ਨੂੰ ਵਰਤ ਰੱਖੂੰਗੀ ਤੇਰਾ, ਰੋਂਦੇ ਕਰਵੇ ਨੂੰ ਵਰਤ ਰੱਖੂੰਗੀ ਤੇਰਾ, ਰੋਂਦੇ ਕਰਵੇ ਨੂੰ ਵਰਤ ਰੱਖੂੰਗੀ ਤੇਰਾ, ਰੋਂਦੇ ਕਰਵੇ ਨੂੰ
ਟੁੱਟੀ ਮੰਜੀ ਬਾਣ ਪੁਰਾਣਾ, ਪਹਿਲੇ ਹੀ ਪੈਰ ਧਰਿਆ ਨੀ ਮਾਂ ਮੇਰੇ ਇੱਥੇ, ਇੱਥੇ ਠੂਆ ਲੜਿਆ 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 ਨੀ ਮਾਂ ਮੇਰੇ ਇੱਥੇ। ਦੇ ਵਿੱਚ ਤਾਂ ਮੈਂ ਨੱਚਾਂ, ਸੂਰਜ
ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਬੱਲੇ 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 ਬੱਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ
ਖੜ ਵੇਖਦਾ, ਲੁਧਿਆਣੇ
ਜੱਟੀ ਨੱਚੇ, ਪਟਿਆਲਾ
ਖੜ ਖੜ ਵੇਖਦਾ,
ਨੱਚੇ, ਪਟਿਆਲਾ ਖੜ ਖੜ ਵੇਖਦਾ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ
ਜਾਣਦੀ, ਤੇਰੇ ਜਿਹੇ ਨੂੰ ਮੈਂ
ਟਿੱਚ ਨਾ ਜਾਣਦੀ, ਮੇਰਾ ਬਣਦਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ
ਤੇਰਾ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ। ਕਿਸੇ ਦਾ ਮਾਂ ਡੀਸੀ ਲੱਗਿਆ ਕਿਸੇ ਥਾਣੇ ਦਾ, ਕਿਸੇ ਦਾ ਮਾਹੀਆ ਡੀਸੀ ਲੱਗਿਆ ਕਿਸੇ ਦਾ ਥਾਣੇ ਦਾ।
ਲੱਗਿਆ, ਡੀਸੀ ਮੇਰੇ ਮਾਹੀਏ ਦੀ ਵੱਡੀ ਨੌਕਰੀ ਦਿੰਦਾ ਵਿੱਚ ਬਾਜ਼ਾਰ।
ਨੀ ਉਹ ਕੀ ਕਰਦਾ?
ਗੋਲ ਗੱਪੇ
ਵੇਚਦਾ ਬੜੇ ਸਵਾਦ, ਗੋਲ ਗੱਪੇ ਵੇਚਦਾ ਬੜੇ ਸਵਾਦ, ਗੋਲ ਗੱਪੇ ਵੇਚਦਾ
ਬੜੇ ਸਵਾਦ,
ਗੋਲ ਗੱਪੇ ਵੇਚਦਾ
ਬੜੇ ਸਵਾਦ,
ਗੋਲ ਗੱਪੇ ਵੇਚਦਾ ਜੀ ਬੜੇ ਸਵਾਦ। ਪੋਲੀ ਨੱਥ ਕਰਾਈ ਵੀ ਰਾਈ ਰੂਈ ਵੇਚ ਕੇ ਮੈਂ ਪੋਲੀ ਨੱਥ ਕਰਾਈ। ਪੋਲੀ ਨਾਥ ਦਾ ਟੁੱਟ ਗਿਆ ਕੁੰਡਾ, ਕਿਸੇ ਕੰਮ ਨਾ ਆਈ। ਪਿੱਛੇ ਹਟ ਜਾ ਜ਼ਾਲਮਾ, ਮੈਂ ਪੰਜਾਬਣ ਜੱਟੀ ਆਈ। ਪਿੱਛੇ ਹਟ ਜਾ ਪੰਜਾਬਣ ਜੱਟੀ ਆਈ। ਪਿੱਛੇ ਹਟ ਜਾ ਸੋਹਣੀਏ, ਮੇਰੀ ਰੇਲ ਗੱਡੀ ਆਈ। ਪਿੱਛੇ ਹਟ ਜਾ ਸੋਹਣੀਏ, ਰੇਲ ਗੱਡੀ ਪਿੱਛੇ ਹਟ ਜਾ ਸੋਹਣੀਏ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਮੈਨੂੰ ਕੌਣ ਦੇਵੇ ਜੁੱਤੀ, ਮੇਰੀ ਸੱਸ ਬੜੀ ਕਾਬਲ ਦੀ, ਮੈਨੂੰ ਕੌਣ ਦੇਵੇ ਜੁੱਤੀ,
ਵੇ ਮੈਂ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਹੋ ਜਾਵੇ ਮੈਂ ਤੇਰੀ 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 ਮਾਖਣ ਪਾਉਣੀ ਆ।
ਮਾਖਣ ਪਾਉਣੀ ਆ, ਮਾਖਣ ਪਾਉਣੀ ਆ, ਮਾਖਣ ਪਾਉਣੀ ਆ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ।
झूला, एक झूले वाला छोड़ दो, क्लोजअप लेना, वाइड हो गया।
ਕੋਈ ਵੇਚੇ ਆਈ ਭੰਗੜਾ, ਭੰਗੜੇ ਦੀ ਆਈ ਭੰਗੜਾ, ਭੰਗੜੇ ਦੀ ਆਈ, ਭੰਗੜਾ, ਭੰਗੜੇ ਦੀ ਆਈ। ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਕਿਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿੱਦਾਂ ਕੱਟਾਂ ਤੇਰਾ ਮਾਲ ਮਾਏ ਮੇਰੀਏ, ਦੱਸ ਕਿੱਦਾਂ ਕੱਟਾਂ ਮਾਲ ਮਾਏ ਮੇਰੀਏ, ਦੱਸ ਕਿੱਦਾਂ ਕੱਟਾਂ। ਗੱਡੇ ਚੜੀਏ ਵਾਲਿਆ ਗੱਡਾ ਹੌਲੀ ਹੌਲੀ ਤੋਰ, ਗੱਡੇ ਚੜੀਏ ਵਾਲਿਆ ਗੱਡਾ ਹੌਲੀ ਹੌਲੀ ਤੋਰ।
ਮੇਰੇ ਖਿਲਖਲਾਰੀਆਂ ਵਾਲੀਆਂ, ਮੇਰੇ ਮਨ ਚ ਪੈਂਦਾ ਹੌਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ। ਤੇ ਮੈਂ ਬਿੱਲੋ ਜੱਜ ਬਣਦਾ, ਤੇਰੀ ਕਚਹਿਰੀ ਲਾਉਂਦਾ,
ਰੋਟੀਆਂ ਓਏ ਤੇਰੀ ਛਾਵਾਂ ਮੈਂ ਖੜੀ ਖੜੀ ਉਸ ਥਾਂ ਦੀ ਓਏ ਕਾਲੇ ਪੀਲੇ ਕੇਸ ਵੇ, ਹਵਾ ਨਹੀਂ ਉਹ ਚੱਲਦੀ ਓਏ, ਕੇਸ ਨਹੀਂ ਉਹ ਸੁੱਕਦੇ, ਕੁੜੀ ਉੱਡ ਪੈ ਦਾਰੇ ਤੂਏ ਉਰਲੇ ਕੰਡੇ ਮੈਂ ਖੜੀ ਓਏ, ਪਰਲੇ ਕੰਡੇ ਮਾਂ ਖੜੀ, ਪਰ ਪਰ ਡੋਲਦੀ ਓਏ ਅੱਖੀਆਂ ਦਾ ਨੀਰ। ਆਈ ਤਾਂ ਆਉਂਦੀ।
ਨਾਲ ਇਸ਼ਕ ਮਿੱਠਾ ਹੋ ਹੋ, ਨਾਲ ਇਸ਼ਕ ਮਿੱਠਾ, ਹਾਏ ਹਾਏ ਰੱਬਾ ਲੱਖ ਲੱਖ ਤੈਨੂੰ ਜਾਵੇ।
ਕੀ ਨਾਮ ਹੈ ਜੀ ਆਪਣਾ?
ਬਲਵਿੰਦਰ ਸਿੰਘ ਜੀ।
ਜੀ, ਪਿੰਡ ਬਰੌਲੀ ਹੈ ਤੁਹਾਡਾ?
ਬਰੌਲੀ ਬਰੌਲੀ ਜੀ।
ਜੀ। ਸੋ ਇਹ ਜਿਹੜਾ ਤੀਆਂ ਦਾ ਤਿਉਹਾਰ ਹੈ, ਅੱਜ ਤੁਹਾਡੇ ਪਿੰਡ ਵੀ ਮਨਾਇਆ ਜਾ ਰਿਹਾ, ਤੁਹਾਨੂੰ ਇਸ ਬਾਰੇ ਥੋੜ੍ਹੀ ਬਹੁਤੀ ਨੌਲੇਜ ਹੋਣੀ ਹੈ ਕਿ ਕਿਉਂ ਮਨਾਇਆ ਜਾਂਦਾ?
ਨਹੀਂ, ਇਹ ਪਿੰਡ ਦੀਆਂ ਮਤਲਬ ਕੁ- ਕੁੜੀਆਂ ਦਾ ਅਤੇ ਹੋਰ ਮਤਲਬ ਇਹ ਹੈ ਵੀ ਇਹਨਾਂ ਦੇ ਵਿੱਚ ਇਕੱਠੀਆਂ ਹੋ ਲੈਂਦੀਆਂ, ਇਕੱਠੀਆਂ ਹੋ ਕੇ ਆਪਸ ਦੇ ਵਿੱਚ ਮਤਲਬ ਪਿਆਰ ਵੱਧਦਾ ਹੈਗਾ, ਬਸ ਉਹੀ ਹੈਗਾ, ਹੋਰ ਤਾਂ ਉਹੀ ਹਾਂ।
ਜੀ ਜੀ ਜੀ। ਪਿਛਲੇ ਜ਼ਮਾਨੇ ਦੇ ਵਿੱਚ ਜਿਵੇਂ ਪੇਕੇ ਸਾਉਣ ਕੱਟਣ ਆਉਂਦੀਆਂ ਸੀ ਕੁੜੀਆਂ,
ਹਾਂ, ਸਾਉਣ ਕੱਟਣ, ਹਾਂ ਹਾਂ, ਉਹ ਉਹੀ ਰੀਤ ਚੱਲਦੀ ਆ ਰਹੀ ਹੈ।
ਉਹ ਰੀਤ ਚੱਲਦੀ ਆ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਉਹੀ ਮਨਾਈ ਜਾਂਦੀ ਹੈ।
ਜੀ
ਅਤੇ ਮਤਲਬ ਆਪਣਾ ਪੰਜਾਬ ਦਾ ਸੱਭਿਆਚਾਰ ਹੈ, ਉਹ ਚੱਲਦਾ ਰਹਿੰਦਾ ਹੈਗਾ, ਬਸ ਇੰਨਾ ਹੀ ਹੈ।
ਹਾਂਜੀ, ਹਾਂ, ਬਿਲਕੁਲ ਜੀ। ਆ ਜਿਵੇਂ ਨਵੇਂ ਬੱਚੇ ਭੁੱਲਦੇ ਜਾ ਰਹੇ ਆ ਨਹੀਂ।
ਹਾਂ, ਉਹਨਾਂ ਨੂੰ ਇਸ ਨਾਲ ਦੀ ਨਾਲ ਸਿੱਖਣ ਦਾ ਮੌਕਾ ਮਿਲਦਾ ਵੀ ਸਾਡੇ ਪੁਰਾਣੇ ਬਜ਼ੁਰਗਾਂ ਦੇ, ਪੁਰਾਣਿਆਂ ਬੁੜੀਆਂ ਦੇ ਇਹ ਰਿਵਾਜ਼ ਹੈਗੇ, ਰੀਤੀ ਰਿਵਾਜ਼, ਉਹਨਾਂ ਨੂੰ ਚੱਲਦਾ ਰੱਖਣ ਲਈ ਬਹੁਤ ਵਧੀਆ ਉਪਰਾਲਾ ਹੈ।
ਜੀ ਜੀ, ਵਾਹ, ਧੰਨਵਾਦ।
ਹਾਂਜੀ, ਓਕੇ ਜੀ।
ਕੀ ਨਾਮ ਹੈ ਤੁਹਾਡਾ?
ਤਨਵੀਰ ਕੌਰ।
ਅੱਜ ਕੀ ਕਰ ਰਹੇ ਤੁਸੀਂ?
ਤੀਆਂ ਮਨਾ ਰਹੇ ਹਾਂ।
ਤੀਆਂ ਮਨਾ ਰਹੇ ਆ। ਤੀਆਂ ਕਿਉਂ ਮਨਾਈਆਂ ਜਾਂਦੀਆਂ?
ਪਹਿਲੇ ਸਮਿਆਂ ਦੇ ਵਿੱਚ ਜਦ ਜਿਨ੍ਹਾਂ ਦਾ ਕੁੜੀਆਂ ਦਾ ਵਿਆਹ ਹੋਇਆ ਹੁੰਦਾ, ਉਹ ਪਹਿਲੀ ਵਾਰ ਆਪਣੇ ਪੇਕੇ ਸਾਉਣ ਕੱਟਣ ਆਉਂਦੀਆਂ ਹੁੰਦੀਆਂ, ਤਾਂ ਆਪਣੇ ਸਹੇਲੀਆਂ ਅਤੇ ਆਪਣੇ ਘਰਦਿਆਂ ਨਾਲ ਮਿਲਦੀਆਂ ਹਨ ਅਤੇ ਚਰਖੇ ਕੱਤਦੀਆਂ ਹਨ ਅਤੇ ਪੀਂਘਾਂ ਝੂਟਦੀਆਂ ਹਨ।
ਹਾਂ ਹਾਂ, ਬਿਲਕੁਲ। ਸੋ ਤੁਸੀਂ ਚਰਖੇ ਦੇਖੇ ਆ
ਹਾਂਜੀ।
ਕਦੇ? ਕੱਤਦੇ ਵੀ ਦੇਖੇ ਆ ਚਰਖਾ?
ਹਾਂਜੀ, ਮੇਰੀ ਦਾਦੀ।
ਦਾਦੀ ਨੂੰ ਦੇਖਿਆ ਚਰਖੇ ਕੱਤਦੇ ਨੂੰ?
ਹਾਂਜੀ।
ਅੱਛਾ, ਚਰਖੇ ਬਾਰੇ ਪਤਾ ਕੁਛ ਤੁਹਾਨੂੰ?
ਵੀ ਚਰਖੇ ਦੇ ਉੱਤੇ ਕੀ ਲੱਗਿਆ ਹੁੰਦਾ, ਤੱਕਲਾ ਕੀ ਹੁੰਦਾ, ਮਾਲ ਕੀ ਹੁੰਦੀ ਹੈ? ਨਹੀਂ ਪਤਾ ਹੈ ਨਾ?
ਨਹੀਂ।
ਠੀਕ ਹੈ। ਸੋ ਇਹਦੇ ਬਾਰੇ ਵੀ ਥੋੜ੍ਹੀ ਜਿਹੀ ਨੌਲੇਜ ਰੱਖੋ ਹੈ ਨਾ, ਕਿਉਂਕਿ ਜਿਹੜੀ ਆਪਣਾ ਵਿਰਸਾ ਇਹ ਭੁੱਲਦੇ ਜਾ ਰਹੇ ਹਾਂ ਆਪਾਂ, ਅਤੇ ਇਹ ਵੀ ਜ਼ਰੂਰੀ ਹੈ। ਕੀ ਨਾਮ ਹੈ ਤੁਹਾਡਾ?
ਅਮਨਜੋਤ ਕੌਰ।
ਅੱਜ ਤੀਆਂ ਮਨਾ ਰਹੇ ਤੁਸੀਂ?
ਹਾਂਜੀ।
ਨੱਚ ਟੱਪ ਕੇ ਗਿੱਧਾ ਪਾਇਆ ਪੂਰਾ?
ਹਾਂਜੀ, ਪੂਰਾ ਪਾਇਆ।
ਓਕੇ। ਇਨੂਆ ਕੀ ਹੁੰਦਾ?
ਇਨਵਾ ਉਹ ਹੁੰਦਾ ਕੋਈ ਮਟਕਾ ਵਗੈਰਾ, ਤਸਲਾ ਵਗੈਰਾ ਰੱਖਣਾ ਹੁੰਦਾ ਜਦ ਸਿਰ 'ਤੇ, ਉਹ ਤਦ ਰੱਖਦੇ ਹੁੰਦੇ ਆ।
ਸਿਰ 'ਤੇ। ਹੂੰ। ਹਾਂ, ਝੁਮਕਿਆਂ ਦਾ ਪਤਾ?
ਹਾਂਜੀ।
ਝੁਮਕੇ ਕੀ ਕਰਦੇ ਹੁੰਦੇ ਆ?
ਝੁਮਕੇ ਕੰਨਾਂ ਵਿੱਚ ਪਾਉਣ ਵਾਲੇ।
ਕੰਨਾਂ ਵਿੱਚ ਪਾਉਂਦੇ ਹੁੰਦੇ ਆ। ਫੁਲਕਾਰੀ ਦੇਖੀ ਹੈ ਤੁਸੀਂ?
ਹਾਂਜੀ।
ਫੁਲਕਾਰੀ ਅਤੇ ਚੁੰਨੀ ਦੇ ਵਿੱਚ ਫਰਕ ਕੀ ਹੁੰਦਾ?
ਜਿਹੜੀ ਚੁੰਨੀ ਹੁੰਦੀ ਹੈ ਉਹ ਸਿੰਪਲ ਹੁੰਦੀ ਹੈ ਅਤੇ ਫੁਲਕਾਰੀ ਕਢਾਈ ਵਾਲੀ ਹੁੰਦੀ ਹੈ।
ਕਢਾਈ ਵਾਲੇ ਹੱਥ ਦੀ ਕਢਾਈ ਕੱਢੀ ਹੁੰਦੀ ਹੈ, ਹੈ ਨਾ?
ਹਾਂਜੀ।
ਠੀਕ ਹੈ, ਧੰਨਵਾਦ।
ਧੰਨ।
ਕੀ ਨਾਮ ਹੈ ਤੁਹਾਡਾ?
ਮਨਜੋਤ ਕੌਰ।
ਚਰਖਾ ਦੇਖਿਆ ਤੁਸੀਂ?
ਹਾਂਜੀ।
ਕਦੇ ਕੱਤਦੇ ਤਾਂ ਨਹੀਂ ਦੇਖੇ?
ਹਾਂਜੀ।
ਦੇਖੇ ਆ?
ਹਾਂਜੀ।
ਅੱਛਾ। ਚਰਖੇ ਦੇ ਉੱਤੇ ਇੱਕ ਲੋਹੇ ਦੀ ਤਾਰ ਜਿਹੀ ਲੱਗੀ ਹੁੰਦੀ ਆ, ਉਹਨੂੰ ਕਹਿੰਦੇ ਕੀ ਆ?
ਤੱਕਲਾ।
ਤੱਕਲਾ। ਅਤੇ ਚਰਖੇ ਦੇ ਜਿਹੜੇ ਹੱਥੀ ਦੇ ਨਾਲ ਜਦੋਂ ਆਪਾਂ ਚੱਕੇ ਨੂੰ ਘੁਮਾਉਂਦੇ ਹਾਂ ਅਤੇ ਚੱਕੇ ਦੇ ਉੱਪਰ ਇੱਕ ਧਾਗਾ ਜਿਹਾ ਲੱਗਿਆ ਹੁੰਦਾ, ਉਹ ਤੱਕਲੇ ਨੂੰ ਘੁਮਾਉਂਦਾ, ਉਹਨੂੰ ਕਹਿੰਦੇ ਕੀ ਆ?
ਮਾਲ।
ਮਾਲ ਕਹਿੰਦੇ ਆ। ਠੀਕ ਹੈ।
ਹਾਂਜੀ।
ਸੋ ਆਪਣੇ ਵਿਰਸੇ ਨੂੰ ਯਾਦ ਰੱਖੋ, ਬਹੁਤ ਵਧੀਆ ਗੱਲ ਹੈ, ਤੁਹਾਨੂੰ ਜਿੰਨਾ ਕੁ ਪਤਾ। Thank you.
Welcome ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਬੰਸ ਕੌਰ ਜੀ।
ਕੁਲਵੰਤ ਕੌਰ।
ਹਰਬੰਸ ਕੌਰ।
ਹਰਵੰਸ ਕੌਰ ਜੀ।
ਹਾਂਜੀ।
ਪਿੰਡ ਤੁਹਾਡਾ ਬਰੌਲੀ?
ਬਰੌਲੀ ਜੀ।
ਸੋ ਬਰੌਲੀ ਦੇ ਵਿੱਚ ਆਇਆਂ ਨੂੰ ਤੁਹਾਨੂੰ ਕਿੰਨੀ ਕੁ ਦੇਰ ਹੋ ਗਈ?
ਮੈਨੂੰ ਹੋ ਗਈ ਜੀ ਚਾਲੀ ਪੰਤਾਲੀ ਸਾਲ।
ਚਾਲੀ ਪੰਤਾਲੀ ਸਾਲ ਹੋ ਗਏ।
ਜੀ।
ਸੋ ਤੁਸੀਂ ਆਪਣੇ ਜ਼ਮਾਨੇ ਦੇ ਵਿੱਚ ਚਰਖੇ, ਮਧਾਣੀਆਂ, ਚੱਕੀਆਂ ਸਾਰਾ ਕੁਝ ਦੇਖਿਆ ਹੋਣਾ?
ਹਾਂਜੀ, ਸਭ ਕੁਛ ਦੇਖਿਆ, ਕਰਿਆ ਵੀ ਇਹ ਕੰਮ।
ਕਰਿਆ ਵੀ ਇਹ ਕੰਮ?
ਹਾਂਜੀ।
ਅੱਛਾ ਜੀ।
ਹਾਂਜੀ।
ਸੋ ਨਾਲੇ ਵੀ ਬੁਣਦੇ ਹੁੰਦੇ ਸੀਗੇ?
ਹਾਂਜੀ, ਨਾਲੇ ਵੀ ਬੁਣਦੇ ਆ।
ਪੱਖੀਆਂ ਵਗੈਰਾ ਬੁਣੀਆਂ ਤੁਸੀਂ?
ਸਭ ਕੁਛ ਬੁਣਿਆ, ਦਰੀਆਂ ਵੀ ਬੁਣੀਆਂ,
ਦਰੀਆਂ ਵਗੈਰਾ ਬੁਣੀਆਂ,
ਦਰੀਆਂ ਵੀ ਬੁਣੀਆਂ।
ਮੂਹੜੇ ਵੀ ਬੁਣੇ, ਬੋਹੀਏ ਵੀ ਬੁਣੇ, ਪੱਖੇ ਵੀ ਬੁਣੇ, ਸਾਰਾ ਕੁਛ ਬੁਣਿਆ।
ਹਾਂਜੀ, ਓਕੇ।
ਦਰੀਆਂ ਵੀ, ਖੇਸੀਆਂ ਵੀ, ਸਾਰਾ ਕੁਛ,
ਦਰੀਆਂ ਵੀ ਬੁਣੀਆਂ। ਜਿਹੜੇ ਆ
ਕਢਾਈ ਵਢਾਈ ਸਾਰਾ ਕੁਛ ਕਰਿਆ ਵਾ।
ਜੀ।
ਜੀ।
ਸੋ ਜਿਹੜੇ ਅੱਜ ਦੇ ਬੱਚੇ ਆ, ਇਹਨਾਂ ਨੂੰ ਕੀ ਲੱਗਦਾ ਵੀ ਆਪਾਂ ਨੂੰ ਨੌਲੇਜ ਦੇਣੀ ਚਾਹੀਦੀ ਹੈ ਨਾ?
ਹਾਂਜੀ, ਦੇਣੀ ਚਾਹੀਦੀ, ਦੇਣੀ ਚਾਹੀਦੀ।
ਦੇਣੀ ਚਾਹੀਦੀ ਹੈ, ਪਰ ਨਿਆਣੇ ਮੋਬਾਈਲਾਂ 'ਤੇ ਜ਼ਿਆਦਾ ਲੱਗੇ ਹੋਏ ਆ, ਹਾਂਜੀ,
ਹਾਂਜੀ, ਮੋਬਾਈਲਾਂ ਤੇ ਬਸ ਪੁੱਠੇ ਪਾਸੇ ਨੂੰ ਜਾਂਦੇ, ਸਿੱਧੇ ਰਸਤੇ ਨਹੀਂ ਪੈਂਦੇ ਹੈਗੇ। ਜਿਹੜੇ ਬਜ਼ੁਰਗਾਂ ਦਾ ਕਰਿਆ ਵਾ ਕੰਮ, ਉਹ ਚੇਤੇ ਨਹੀਂ ਰੱਖਦੇ ਹੈਗੇ, ਨਹੀਂ ਰੱਖਦੇ।
ਸਿੱਧੇ ਰਸਤੇ ਨਹੀਂ ਪੈਂਦੇ। ਹਾਂਜੀ, ਉਹ ਚੇਤੇ ਨਹੀਂ ਰੱਖਦੇ। ਮਸ਼ੀਨੀ ਯੁੱਗ ਆ ਗਿਆ, ਉਹ ਹੱਥਾਂ ਦੇ ਨਾਲ ਕਰਿਆ ਜਾਂਦਾ ਸੀ।
ਹੱਥਾਂ ਗੱਲ ਸਾਰਾ ਕੁਛ, ਸਭ ਕੁਛ ਹੱਥਾਂ ਗੱਲ ਕਰਦੇ ਤੇ। ਹੁਣ ਅੱਜ ਕੱਲ੍ਹ ਸਿਹਤਾਂ ਠੀਕ ਰਹਿੰਦੀਆਂ ਤੇ ਆ ਗੋਹੇ ਚੱਕਦੇ ਤੇ ਵਢਾਈਆਂ ਕਰਦੇ ਤੇ ਸਾਰਾ ਕੁਛ ਕਰਦੇ ਤੇ।
ਹਾਂਜੀ, ਸਿਹਤਾਂ ਵੀ ਠੀਕ ਰਹਿੰਦੀਆਂ ਸੀ, ਸਾਰਾ ਕੁਝ ਕਰਦੇ ਸੀ।
ਹਾਂਜੀ ਹਾਂਜੀ।
ਹਾਂ ਬੀਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਸੋ ਕੀ ਕਹੋਗੇ, ਜਿਹੜੇ ਬੱਚੇ ਆ ਉਹਨਾਂ ਨੂੰ ਅੱਜ ਕੱਲ੍ਹ ਨਹੀਂ ਪਤਾ ਹੈਗਾ?
ਅੱਜ ਕੱਲ੍ਹ ਹੁਣ ਪਤਾ ਨਹੀਂ ਬੱਚਿਆਂ ਨੂੰ, ਸਾਨੂੰ ਤਾਂ ਹੁਣ ਸਾਰਾ ਕੁਛ ਪਤਾ ਵਾ ਜੀ, ਬੱਚਿਆਂ ਨੂੰ ਕਿਆ ਪਤਾ ਅੱਜ ਕੱਲ੍ਹ ਦਿਆਂ ਨੂੰ ਵੀ ਕਿਆ ਪਿੱਛੇ ਕਰਦੇ ਤੇ ਬੁੜੇ, ਕਿਆ ਨਹੀਂ ਕਰਦੇ ਤੇ। ਹੁਣ ਤਾਂ ਆਹ ਮੋਬਾਇਲ ਚੱਲ ਪਏ, ਅੱਜ ਕਰ ਕਰ ਦਿੰਦੇ, ਚੱਲ ਮੇਰੇ ਭਾਈ।
ਹਾਂਜੀ ਹਾਂਜੀ ਜੀ। ਸੋ ਅੱਜ ਕੱਲ੍ਹ ਜਿਹੜੀਆਂ ਇਹ ਤੀਆਂ ਮਨਾਈਆਂ ਜਾ ਰਹੀਆਂ, ਇੱਕ ਇਹ ਫੋਰਮੈਲਿਟੀ ਆ, ਪਰ ਬੱਚਿਆਂ ਨੂੰ ਫੇਰ ਵੀ ਸਮਝਾਉਣ ਦੀ ਲੋੜ ਹੈਗੀ ਆ।
ਹਾਂ ਹੁਣ। ਹਾਂ।
ਹਾਂਜੀ ਹਾਂਜੀ।
ਸਮਝਾਉਣ ਦੀ ਲੋੜ ਆ ਵੀ ਇਹ ਕਿਵੇਂ ਮੰਨਦੀਆਂ, ਕਿਵੇਂ ਤੀਆਂ ਇਹ ਤਿਉਹਾਰ ਆ, ਕਾਹਦਾ ਤਿਉਹਾਰ ਆ, ਏਕਣਾ ਇਸ ਤਰ੍ਹਾਂ ਹੋਣਾ ਕਰ ਚਾਹੀਦਾ।
ਹਾਂਜੀ ਹਾਂ,
ਇਹਨਾਂ ਨੂੰ ਸਿਖਾਉਣਾ, ਸਿੱਖਣਾ, ਪਰ ਸਿੱਖਦੇ ਨਹੀਂ ਅੱਜ ਕੱਲ੍ਹ ਦੇ ਬੱਚੇ, ਟਿੱਚ ਗਿਣਦੇ ਸਿਆਣਿਆਂ ਨੂੰ ਵੀ ਇਹਦਾ ਇਹਨਾਂ ਨੂੰ ਤਾਂ ਅਕਲ ਨਹੀਂ, ਸਾਨੂੰ ਅਕਲ ਆ ਆਇਆ।
ਬਿਲਕੁਲ ਬਿਲਕੁਲ।
ਹਾਂ
ਅੱਗੇ ਡੀਜੇ ਨਹੀਂ ਹੁੰਦੇ ਤੇ ਤੇ ਆਪੇ ਜਨਾਨੀਆਂ ਇਕੱਠੀਆਂ ਹੋ ਕੇ ਸਾਉਣ ਦਾ
ਹਾਂਜੀ,
ਹਾਂ, ਗਿੱਧਾ ਪਾਉਂਦੀਆਂ ਤੇ ਨੱਚਦੀਆਂ ਤੀਆਂ, ਬੋਲੀਆਂ ਪਾਉਂਦੀਆਂ ਤੀਆਂ,
ਤਿਉਹਾਰ ਮਨਾਉਂਦੀਆਂ, ਗਿੱਧਾ ਪਾਉਂਦੀਆਂ ਤੇ ਬੋਲੀਆਂ ਪਾਉਂਦੀਆਂ, ਨੱਚਦੀਆਂ ਕੁੱਦੀਆਂ, ਸਾਰਾ ਕੁਛ ਕਰਦੀਆਂ। ਤੇ ਹੁਣ ਅੱਜ ਕੱਲ੍ਹ ਡੀਜੇ ਆ ਗਏ, ਡੀਜਿਆਂ ਤੇ ਨੱਚਦੀਆਂ, ਬੋਲੀਆਂ ਦਾ ਕੋਈ ਪਤਾ ਨਹੀਂ ਹੈਗਾ ਕਿਸੇ ਨੂੰ,
ਡੀਜੇ 'ਤੇ ਨੱਚਦੀਆਂ।
ਨਾ ਜੀ ਨਾ ਨਾ ਜੀ
ਬੋਲੀਆਂ
ਨਹੀਂ ਪਤਾ ਹੈ,
ਨਾ।
ਤਾਂ ਪਤਾ ਨਹੀਂ ਪੁਰਾਣੀਆਂ ਨੂੰ ਵੀ ਕਿਹੜੇ ਕਿਹੜੇ ਬੋਲੀਆਂ ਕੁੜੀਆਂ
ਨਹੀਂ ਕਿਸੇ ਨੂੰ ਪਤਾ ਨਹੀਂ ਹੈਗਾ। ਹਾਂਜੀ।
ਹਾਂਜੀ ਹਾਂ,
ਕੇ ਜਾਣਦੀਆਂ, ਅਸੀਂ ਹੁਣ ਜਾਣਦੀਆਂ ਪਿਛਲੀਆਂ ਬੋਲੀਆਂ ਪੁਰਾਣੀਆਂ।
ਹਾਂਜੀ ਹਾਂ,
ਇਹਨਾਂ ਨੂੰ ਕਿਆ ਪਤਾ ਨਿਆਣੇ ਤੀਆਂ ਦਾ ਵੀ ਤਿਉਹਾਰ ਕਿਹੜਾ ਹੈ, ਕਿਹੜੀਆਂ ਬੋਲੀਆਂ ਕਿਹੜੀਆਂ ਨਹੀਂ। ਇਹਦਾ ਡੀਜੇ 'ਤੇ ਨੱਚ ਲੀਆਂ, ਚੱਲ ਉਹੀ ਗੀਤ ਪੁਰਾਣੇ ਆਏ ਡੀਜਿਆਂ ਦੇ ਉਹਨਾਂ ਪਰ ਨੱਚੀ ਜਾਣਾ।
ਬਿਲਕੁਲ ਬਿਲਕੁਲ। ਹਾਂਜੀ।
ਉਹ ਤਾਂ ਇਹ ਤੀ ਤੀਆਂ ਦਾ।
ਭੋਰਾ ਚੱਜ ਨਾ ਗੱਭਰੂਆ ਤੈਨੂੰ ਤੀਆਂ ਵਿੱਚ ਲੈਣ ਆ ਗਿਆ, ਭੋਰਾ ਚੱਜ ਨਾ ਗੱਭਰੂਆ ਤੈਨੂੰ ਤੀਆਂ ਵਿੱਚ ਲੈਣ ਆ ਗਿਆ, ਭੋਰਾ ਚੱਜ ਨਾ ਗੱਭਰੂਆ ਤੈਨੂੰ ਤੀਆਂ ਵਿੱਚ ਲੈਣ ਆ ਗਿਆ।